3 ਵੱਜ ਗਏ ਹੁਣ, ਮਤਲਬ 3 ਵਜੇ ਦਾ ਟਾਈਮ ਤਾਂ ਘਰੇ ਈ ਕਰ ਗਿਆ Kabutar ਹੁਣ। ਉਦਣ ਪਤਾ ਨਹੀਂ ਕੀ ਗੱਲ ਹੋਈ। 6 ਵਜ ਚੱਲਿਆ ਤੇ ਇੱਕ ਬਹਿ ਗਈ ਆ ਤੇ ਦੂਜੀ ਵੀ ਬਹਿ ਚੱਲੀ ਆ। ਲਓ ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਤੇ ਜਿਹੜੇ ਵੀ NRI ਵੀਰ ਆਪਾਂ ਨੂੰ ਇੰਨਾ ਪਿਆਰ ਦਿੰਦੇ ਆ ਵੀਡੀਓ ਨੂੰ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਬਾਬੇ ਉਹ ਡੱਬਾ ਕੱਢਿਆ ਜਿਹੜਾ ਆਪਣਾ ਉਧਰ ਹਰ ਗਿਆ ਹਨਾ, ਉਹ ਵੀ ਕੱਢਿਆ ਅੱਜ। ਤਿੰਨ Kabutar ਹੋਰ ਉੜਦੇ ਆ, ਪਰ ਦਿਨ ਤਾਂ ਹੁਣ ਲੱਗਦੇ ਨਹੀਂ, ਕੀ ਕਰੀਏ, ਬਾਜੀ ਆ 24 ਨੂੰ। ਤੇ ਮੈਂ ਕਿਹਾ ਜੇ ਵਧੀਆ ਉੜ ਗਿਆ ਇਹ, ਇਹਨੂੰ ਫੇਰ ਭੜਕਾ ਦਿਆਂਗੇ ਇੱਕ ਵਾਰੀ Pigane ਹਨਾ। ਰਿਹਾਇਸ਼ੀ ਜਿਹਾ ਰੱਖਾਂਗੇ ਇਹਨੂੰ ਜਰਾ, ਭੁੱਖਾ ਨਹੀਂ ਲਾਉਂਦੇ। ਰਾਤ ਨੂੰ ਭੁੱਖ ਨੂੰ ਬੈਠਾ ਨਾ, ਉਹ ਚੀਜ਼ ਨਾ ਕਰੇ। ਆਹ ਫਿਰਦਾ ਵੀ ਚਾਰੇ ਹੀ ਫਿਰਦੇ ਆ। ਉਧਰੋਂ ਰਿੱਕੀ ਨੇ ਵੀ ਛੱਡਣਾ, ਉਹਦੇ ਵੀ ਉੜਦੇ ਆ। ਉਹਦੇ ਆਹ ਇੱਥੇ ਕੁ ਫਿਰਦੇ ਹੋਣੇ ਉਹਦੇ, ਜੇ ਦੇਖ ਕੇ ਤਾਂ ਕੈਮਰੇ 'ਚ। ਤੇ ਆਹ ਆਉਂਦਾ ਇੱਕ, ਆਹ ਇੱਕ ਇਹ ਰਿੱਕੀ ਦਾ, ਬਾਕੀ ਉਹ ਚਾਰ ਉੱਤੇ ਖੜੇ ਆ ਰਿੱਕੀ ਦੇ, ਪੰਜ ਚਾਰ ਹੀ ਆ ਉਹ। ਗਰੁੱਪ 'ਚ ਇੱਕ ਗੱਲ ਹੁੰਦੀ ਵੀ ਕਿਹੜਾ ਜੋੜਾ ਕਿੱਦਾਂ ਲਾਈਏ ਹਨਾ। ਤੇ ਵੀਰੇ ਜੋੜਾ ਇਦਾਂ ਨਹੀਂ ਹੁੰਦਾ ਕਿ ਆਪਾਂ ਸੇਮ ਅੱਖਾਂ ਦਾ ਲਾ ਤਾ ਜਾਂ ਕੁਛ ਵੀ ਹਨਾ, ਇਦਾਂ ਦਾ ਕੋਈ ਨਹੀਂ ਵੀ ਜਾਂਦੇ ਨਹੀਂ। ਬਸ ਇਹ ਦੇਖੋ ਹੁਣ ਆਹ ਕਬੂਤਰੀ ਆਪਣੀ ਹਨਾ, ਆਪਾਂ ਬਾਹਰ ਛੱਡੀ ਵਾ ਜੀ, ਇਹ ਕਬੂਤਰੀ ਲੰਬੀ ਉੜਦੀ, ਠੀਕ ਆ। ਚਲਾਏ ਵਾਲੇ Kabutar ਆਣ ਜਾਣ ਕਰਦੇ ਇਹ ਹਨਾ। ਕਬੂਤਰੀ ਆਪਣੀ ਜਿਹੜਾ ਇਹਨਾਂ ਆਪਾਂ Kabutar ਲਾਇਆ, ਇਹ ਆਪਣਾ ਡੱਬਾ ਜਿਹੜਾ ਉਦਣ ਛੱਡਿਆ ਗਿਆ ਨਹੀਂ, ਬਹਿ ਕੇ ਹਰ ਗਿਆ, ਕੋਈ ਚੱਕਰ ਨਹੀਂ, ਪਰ ਗਿਆ ਨਹੀਂ Kabutar ਹਨਾ। ਇਹ ਉਹਦਾ ਭਰਾ ਆ, ਠੀਕ ਆ। ਇਹ Kabutar ਨੀਵੇਂ ਉੜਦੇ ਆ, ਉੜਦੇ ਇਹ ਵੀ ਚੱਲ ਕੇ ਈ ਆ, ਪਰ ਇਹ ਨੀਵੇਂ ਉੜਦੇ ਆ, ਇਹ ਉੱਚੇ ਉੜਦੇ ਆ ਤੇ ਚੱਲ ਕੇ ਉੜਦੇ ਆ, ਠੀਕ ਆ। ਟਾਈਮ ਇਹਦਾ ਵੀ 2-3 ਵਜੇ ਦਾ ਘਰ ਦਾ ਤੇ ਟਾਈਮ ਇਹਦਾ ਵੀ 4-5 ਵਜੇ ਦਾ ਹੈਗਾ ਕਬੂਤਰੀ ਦਾ ਹਨਾ। ਮਤਲਬ 7-8 ਘੰਟੇ Kabutar ਉੜਦਾ, 7-8 ਘੰਟੇ, 9 ਘੰਟੇ ਕਬੂਤਰੀ ਉੜਦੀ, ਠੀਕ ਆ। ਉਹ ਬਸ ਇਹ ਚੀਜ਼ਾਂ ਦੇਖ ਕੇ ਆਪਾਂ ਜੋੜਾ ਲਾ ਤਾ। ਕੋਈ ਮੈਂ ਅੱਖ ਨਹੀਂ ਦੇਖੀ, ਕੋਈ ਪੰਜੇ ਨਹੀਂ, ਕੋਈ ਕੁਛ ਨਹੀਂ, ਬਸ ਇਹਨਾਂ ਦੇ ਗੁਣ ਦੇਖੇ, ਠੀਕ ਆ। ਗੁਣ ਦੇਖੇ ਇਹਨਾਂ 'ਚ ਕੀ ਉੜਦੇ ਆ, ਕਿੱਦਾਂ ਉੜਦੇ ਆ, ਐਦਾਂ ਜੋੜੇ ਲੱਗਦੇ ਆ। ਐਵੇਂ ਕਿਸੇ ਪਿੱਛੇ ਲੱਗਣ ਦਾ ਨਹੀਂ ਜੀ, ਆਹ ਪੈਰ ਦੇਖ ਲਏ, ਪੰਜੇ ਦੇਖ ਲਏ, ਅੱਖਾਂ ਦੇਖ ਲਈਆਂ। ਚਲੋ ਹੋਊਗਾ, ਚੰਗੇ ਕਬੂਤਰਾਂ ਦੀਆਂ ਨਿਸ਼ਾਨੀਆਂ ਹੁੰਦੀਆਂ ਆ, ਉਹ ਵੀ ਆਪਾਂ, ਪਰ ਜੇ ਤੁਹਾਡਾ Kabutar ਜਾਂਦਾ ਨਹੀਂ, ਕਬੂਤਰੀ ਵੀ ਨਹੀਂ ਜਾਂਦੀ, Kabutar ਵੀ ਨਹੀਂ, 8-9 ਘੰਟੇ ਕਬੂਤਰੀ ਉੜਦੀ, 7-8 ਘੰਟੇ Kabutar ਉੜਦਾ, ਤੇ ਬੱਚੇ ਉੱਡਣੇ ਹੀ ਆ ਤੇ ਬੱਚੇ ਜਾਣੇ ਵੀ ਨਹੀਂ। ਬਸ ਇਸ ਤਰੀਕੇ ਨਾਲ ਜੋੜਾ ਲਾ ਦਿਆ ਕਰੋ, ਬਾਹਲੇ ਪੰਗਿਆਂ 'ਚ ਪੈਣ ਦੀ ਲੋੜ ਨਹੀਂ। ਇਹ ਨਹੀਂ ਜ਼ਰੂਰੀ ਹੁੰਦਾ। ਆਹ ਹੁਣ ਖੱਟੀਆਂ ਦੀ ਆ ਕਬੂਤਰੀ, Kabutar ਚਿੱਟੀਆਂ ਦਾ, ਠੀਕ ਆ। ਆਹ Kabutar ਆ, ਆਹ ਜੋੜਾ ਆਪਾਂ ਲਾ ਤਾ। ਇਹ ਵੀ ਪਤਾ ਕਿ ਇਹ ਅੱਖਾਂ ਬੰਦ ਕਰਕੇ ਜੋੜਾ ਲਾਇਆ, ਇਹ ਨਾ ਬਾਹਰੋਂ ਤੁਰਨੇ ਆ, ਨਾ ਹਿੱਲਣੇ ਆ, ਇਹ ਚੰਗੇ ਹੀ ਉੜੂਗੇ। ਗਾਂਹ ਬਲੱਡ ਇਦਾਂ ਦੀ ਬਰੀਡ ਬਣ ਜਾਣੀ, ਤਾਂ ਸੱਟੇ ਹੀ ਬੈਠੂਗਾ, ਪੈਂਦੀ ਸੱਟੇ ਹੀ। ਇਦਾਂ ਦਾ ਕੋਈ ਸੀਨ ਨਹੀਂ ਹੈਗਾ ਕਿ ਇਹਦੇ ਨਾਲ ਸਾਲ ਖਰਾਬ ਹੋਊਗਾ ਜਾਂ ਕਿੱਦਾਂ ਨਾ। ਆਪਣੀ ਨਸਲ ਦਾ ਪਤਾ ਹੁੰਦਾ ਹਰ ਇੱਕ ਬੰਦੇ ਨੂੰ ਹਨਾ ਵੀ ਕਿੱਦਾਂ ਬਾਹਰ ਕਿੱਦਾਂ ਉੜਦੇ ਜਾ ਕੇ, ਘਰੇ ਕਿੱਦਾਂ ਉੜਦੇ ਆ, ਲੰਬੇ ਉੜਦੇ, ਉੱਚੇ ਉੜਦੇ। ਜੇ Kabutar ਉੱਚਾ ਉੜਦਾ, ਕਬੂਤਰੀ ਨੀਵੀਂ ਵਾਲੀ ਲਾ ਦਿਓ। ਟਾਈਮ ਸੇਮ ਹੋਵੇ, 7-8 ਘੰਟੇ ਉਹ ਫਿਰਦੀ ਹੋਵੇ, 7-8 ਘੰਟੇ Kabutar ਫਿਰਦਾ ਹੋਵੇ, ਬਹੁਤ ਆ। ਜ਼ਿਆਦਾ ਉੜਦੇ ਹੋਵੇ ਚਲੋ ਉਹ ਵੀ ਵਧੀਆ, ਮਤਲਬ ਘੱਟ ਤੋਂ ਘੱਟ 7-8 ਘੰਟੇ ਤਾਂ ਉੜਦਾ ਹੋਵੇ ਨਾ Kabutar.
ਜੇ ਉੱਚਾ ਉੱਡਦਾ ਤੇ ਨੀਵੀਂ ਵਾਲੀ ਮਾਦੀ ਲਾ ਲਓ। ਤੇ ਇੱਕ ਚੀਜ਼ ਹੋਰ, ਸਭ ਤੋਂ ਪਹਿਲਾਂ ਨਸਲ ਤੁਰਦੀ ਹੁੰਦੀ ਕਬੂਤਰੀ ਤੋਂ। ਜਿਹੜੇ ਗੁਣ ਕਬੂਤਰੀ 'ਚ ਹੋਊਗੇ, ਗਾਂਹ ਬੱਚਿਆਂ 'ਚ ਵੀ 80% ਬੱਚਿਆਂ 'ਚ ਉਹ ਗੁਣ ਆਉਣਗੇ। ਕਿਤੇ ਨਾ ਕਿਤੇ 20% ਸਿਰਫ Kabutar ਵਾਲੇ ਗੁਣ ਜਾਂਦੇ ਕਬੂਤਰੀ ਬੱਚਿਆਂ 'ਚ, 80% ਕਬੂਤਰੀ ਦੇ ਗੁਣ ਜਾਂਦੇ ਆ ਬੱਚਿਆਂ 'ਚ। ਨਹੀਂ ਤਾਂ ਅਜ਼ਮਾ ਕੇ ਦੇਖ ਲਿਓ, ਜਿੱਦਾਂ ਕਬੂਤਰੀ ਉੱਡਦੀ ਹੋਊਗੀ, 80% ਬੱਚੇ ਉੱਦਾਂ ਹੀ ਉੱਡੂਗੇ, ਸੇਮ ਉਹੀ ਅਕਲ ਹੋਊਗੀ, ਠੀਕ ਹੈ। 20% Kabutar ਤੇ ਜਾਣਗੇ ਵੀ ਕੋਈ Kabutar ਤੇ ਨਿਕਲ ਜੂਗਾ 20% 100 ਚੋਂ, ਨਹੀਂ ਤਾਂ 80% ਕਬੂਤਰੀ ਤੇ ਨਿਕਲਣਗੇ। ਕਬੂਤਰੀ ਜ਼ਿਆਦਾ ਦੇਖਿਆ ਕਰੋ, ਜ਼ਿਆਦਾ ਚੰਗੀ ਕਬੂਤਰੀ ਤੇ ਕਰਿਆ ਕਰੋ ਵੀ ਕਬੂਤਰੀ ਰੋਕ ਤਕੜੀ ਹੋਵੇ। ਲੋ ਜੀ ਬਾਬਿਓ, 3 ਵਜ ਚੱਲੇ ਆ ਤੇ ਆਹ ਉੱਡਦੇ Kabutar ਪੰਜੇ ਹੀ, ਪੰਜ ਛੱਡੇ ਸੀ, ਪੰਜੇ ਹੀ ਉੱਡਦੇ ਆ। ਡੱਬਾ ਵੀ ਆਪਣਾ ਉੱਡਦਾ ਪਿਆ। ਤੇ ਆਹ ਚੈੱਕ ਕਰੋ, ਆਹ ਵਾਲਾ ਮਰਨ ਡਿਆ ਥੱਲੇ, ਕਦੋਂ ਦਾ ਹੀ ਮਰਦਾ ਮਰਦਾ ਨਾ, ਨਾ ਬਹਿੰਦਾ ਡਾਂਗੀ ਤੇ, ਠੀਕ ਆ। ਤੇ ਉਹਨਾਂ ਨੂੰ ਵੀ ਥੱਲੇ ਲਾ ਲਿਆ, ਉਹ ਬੜੇ ਸੋਹਣੇ ਰੱਬ 'ਚ ਉੱਡਦੇ ਸੀ। ਆਹ ਕੱਚਾ Kabutar ਇਹ ਹੈਗਾ ਸੁੱਕਾ, ਇਹਨੂੰ ਕੋਈ ਪਾਣੀ ਪੂਣੀ ਨਹੀਂ ਲੱਗਾ। ਉਹ ਤਾਂ ਪਾਣੀ ਵਾਲੇ ਆ, ਚਾਰੇ ਗੇੜਿਆਂ ਵਾਲੇ ਆਪਾਂ ਜਿਹੜੇ ਉਦੋਂ ਛੱਡਣੇ ਆ ਨਾ। ਮੈਂ ਵਾ ਲਾਹੁਣ ਦੀ ਤਿਆਰੀ ਹੈਗੀ ਆ, ਮੈਂ ਕਹਿੰਦਾ ਬਹਿ ਹੀ ਜਾਣ ਤੇ ਵਧੀਆ ਗੱਲ ਆ, ਬਾਹਲੇ ਕਾਹਨੂੰ ਉਡਾਉਣੇ ਇਹ। ਤੇ ਡੱਬੇ ਦਾ ਟਾਈਮ ਕਰਾਉਣਾ, ਡੱਬਾ ਇੱਕ ਵਾਰੀ ਦਿਨ ਦੇਖ ਜੇ ਘਰੇ, ਫੇਰ ਇਹਨੂੰ ਛੱਡਾਂਗੇ ਹੁਣ, ਕਿਉਂਕਿ ਜਾਂਦਾ ਤਾਂ ਹੈ ਨਹੀਂ, ਪਤਾ ਲੱਗ ਗਿਆ ਜਾਣਾ ਇਹਨੇ ਹੈ ਨਹੀਂ, ਤੇ ਬਾਜੀ ਕੱਢੂਗਾ ਇਹ। ਆ ਜਾ, ਆ ਜਾ, ਤੂੰ ਆ ਜਾ। ਨਾ ਬਹਿੰਦਾ, ਇਦਾਂ ਹੀ ਕਰੀ ਜਾਂਦਾ, ਘੰਟਾ ਹੋ ਗਿਆ ਬਸ ਐਂ ਬਹਿਣ ਬਹਿਣ ਆਉਂਦਾ, ਫੇਰ ਚੜ੍ਹ ਜਾਂਦਾ ਤਾਂਹ ਨੂੰ। 3 ਵੱਜ ਗਏ ਹੁਣ, ਮਤਲਬ 3 ਵਜੇ ਦਾ ਟਾਈਮ ਤਾਂ ਘਰੇ ਹੀ ਕਰ ਗਿਆ Kabutar ਹੁਣ। ਉਦਣ ਪਤਾ ਨਹੀਂ ਕੀ ਗੱਲ ਹੋਈ, ਇਹਨੂੰ ਬਹਿ ਗਿਆ ਬਾਹਰ। ਆਪ ਦੀ ਕਾਰਾਗਰੀ ਵੀ ਲੈ ਸਕਦੀ ਆ। ਲਓ ਬਾਬਿਓ, ਆ ਵੀ ਬਹਿ ਗਿਆ। ਚੱਕ ਚੱਕ ਚੱਕ, ਚੱਲ ਵੀ ਚੱਲ ਮੋਟੂ। ਦੋ ਕਬੂਤਰੀਆਂ ਉੱਡਦੀਆਂ, ਸ਼ਾਇਦ ਇਹਨਾਂ ਨੂੰ ਦੋਨਾਂ ਨੂੰ Pigane ਛੱਡਾਂਗੇ, ਤੇ ਨਾ ਹੋਇਆ ਤੇ ਸਾਂਭ ਕੇ ਮੋਟੂ ਤੇ ਆਹ ਕਬੂਤਰੀ ਜਿਹੜੀ ਆਪਣੀ ਟੂਸਿਆਂ ਵਾਲੀ, ਇਹ ਛੱਡਾਂਗੇ ਪਿੰਡ Pigane. ਭਾਈ ਸੂਰਜ ਕਿੱਦਾਂ ਪੈਂਦਾ ਅੱਖਾਂ 'ਚ, ਧੁੱਪ ਚੜ੍ਹ ਗਈ ਹੁਣ, ਪਾਉਣ ਡਈ ਪੜਾਕਾ, ਨਾਲ ਬੱਦਲ ਵੀ ਆ। ਹਾਂ।
ਮੈਂ ਕਿਹਾ ਐਤਕੀਂ ਬੱਚੇ ਬੁੱਚੇ ਕਿੰਨੇ ਕੁ ਤੁਰੇ?
ਘਰੋਂ? ਘਰੋਂ ਐਤਕੀਂ ਇੱਕ ਉਹ ਚੀਨੀ ਜਿਹੀ ਕਬੂਤਰੀ ਰਹਿੰਦੀ ਉੱਥੇ, ਇੱਕ ਦੋ ਪਹਿਲਾਂ ਗਏ ਆ।
ਸਹੀ ਆ ਫੇਰ।
ਲਓ ਵੀ ਬਾਬਿਓ, ਆ 3 ਵਜੇ Kabutar ਬੈਠਾ ਡੱਬਾ ਹਨਾ, ਇਹਨੂੰ ਹਜੇ ਵੀ ਪਾਣੀ ਦੀ ਤਾਂਘ ਹੈ ਨਹੀਂ, ਦਾਣੇ ਵਾਲੀ ਦੇਖਦਾ। ਇਹ ਮੈਨੂੰ ਲੱਗਦਾ ਸ਼ੱਕ ਪੈਂਦਾ ਜਿੱਦਾਂ ਮਲੱਪ ਨਾ ਹੋਣ ਕਿਤੇ ਇਹਦੇ ਅੰਦਰ। ਇਹਨੂੰ ਇੱਕ ਵਾਰੀ ਮਲੱਪਾਂ ਦੀ ਗੋਲੀ ਲਾਉਂਦੇ ਆ। ਤੇ ਇਹ ਵੀ ਸ਼ੱਕ ਚੰਗਾ ਹੀ ਆ ਹਨਾ, ਇਹ ਵੀ ਕਰਕੇ ਦੇਖ ਲੈਂਦੇ ਆ। ਜਿਹੜਾ ਇੰਨਾ ਦਾਣੇ ਨੂੰ ਪੈਣ ਡਿਆ, ਇਹਨੂੰ ਕੱਲ੍ਹ ਨੂੰ ਗੋਲੀ ਲਾਉਂਦੇ ਆ ਮਲੱਪਾਂ ਵਾਲੀ, ਦੇਖਦੇ ਆ ਕੱਢਦਾ ਜਾਂ ਨਹੀਂ ਕੱਢਦਾ। ਤੇ ਇਹਨੂੰ ਪਾਣੀ ਪਾਇਆ ਸੀ ਹੁਣ ਮੈਂ ਗਲੂਕੋਸ਼ ਵਾਲਾ, ਤੇ ਠੀਕ ਠੀਕ ਪੀ ਲਿਆ ਇਹਨਾਂ ਨੇ। ਤੇ ਬਾਹਰ ਵੀ ਦਿਖਾਉਂਦਾ ਤੁਹਾਨੂੰ, 4 ਵੱਜ ਗਏ ਆ ਬਾਬਿਓ। ਤੇ ਇਹਨਾਂ ਨੂੰ ਬਦਾਮ ਬਦੂਮ ਪਾ ਤੇ ਜਿਹੜੇ ਨਹੀਂ ਉਡਾਏ ਸੀ।
ਕਿੱਧਰ ਗਏ? ਆਹ ਉੜਦੇ ਆ ਦੇਖੋ। ਇਹ ਕੱਲ੍ਹ ਵਾਲੇ ਦੁੱਧ ਦਾ ਹੀ ਕਮਾਲ ਆ, ਜਿਹੜਾ ਆਪਾਂ ਕੱਲ੍ਹ ਦੁੱਧ ਦਿੱਤਾ ਸੀ। ਆਹ ਦਿਨਾਂ 'ਚ ਹੁਣ ਗਰਮੇ ਹੀ ਉੜਦੇ ਆ Kabootar, ਤੇ ਰੋਜ਼ ਨਹੀਂ ਗਰਮ ਕਰਨੇ, ਕਿਤੇ ਡੇਲੀ ਕਰਨ ਬਹਿ ਜਾਓ, ਕਿਤੇ ਕਿਤੇ ਕਰਨੇ ਆ ਹਫਤੇ 'ਚ, ਮਤਲਬ ਇੱਕ ਵਾਰੀ ਬਸ। ਜਿੱਦਾਂ ਲੱਗਾ ਵੀ ਜ਼ੋਰ ਲਾ ਕੇ, ਜਿੱਦਾਂ ਅੱਜ ਜ਼ੋਰ ਲਾ ਕੇ ਇਹਨੂੰ ਦੇ ਸਕਦੇ ਆਪਾਂ। ਲੋ ਬਾਬੇ, ਟਾਈਮ ਹੋ ਗਿਆ 4:30 ਦਾ ਤੇ ਆ ਦੋ ਰਹਿ ਗਈਆਂ ਉੜਦੀਆਂ। ਇਹ ਦੋਨੇ ਬਾਜੀ ਛੱਡਣੀਆਂ ਤੇ ਦੋਨੇ ਜ਼ੋਰ ਲਾਈ ਜਾਂਦੀਆਂ ਹੁਣ। ਤੇ ਮੈਂ ਅੱਗੇ ਭੜਕਾ ਭੜਕੂ ਬਾਜਾਂ ਬੂਜਾਂ ਮਾਰਦੇ ਸੀ। ਆਹ ਦੇਖੋ ਕਿੱਦਾਂ ਜੁੱਟ ਜਾਂਦਾ ਤਿੰਨੇ ਹੀ, ਲਾਡੀ। ਬਤਕਾਂ ਆ ਬਤਕਾਂ। ਆਹ ਜੁੱਟ ਆਪਣਾ ਫਿਰਦਾ ਤੇ ਮੋਟਾ ਬਹਿ ਗਿਆ ਹੁਣੇ ਹੀ। 4:30 ਹੁਣੇ ਬੈਠਾ ਹੀ ਆ, 2 ਕੁ ਮਿੰਟ ਹੀ ਹੋਏ ਮੋਟੇ ਨੂੰ। ਆਹ ਬੈਠਾ, ਆਹ ਬਹਿ ਗਈ ਸੀ 3, 3:30, ਉਹ 3 ਕੁ ਵਜੇ ਬਹਿ ਗਿਆ ਸੀ, ਆਹ 3:30 ਬੈਠਾ ਸੀ ਡੱਬਾ। ਤੇ ਮੋਟੂ ਵਧੀਆ ਜ਼ੋਰ ਲਾ ਕੇ ਆਇਆ। ਛੱਡਣੀ ਸੀ ਬਾਬੇ 24 ਦੀ Pigane ਬਾਜੀ, ਹੁਣ ਦੱਸ ਦਿੰਦਾ ਪਿੰਡ Pigane ਸੀਗੀ, ਪਰ ਉਹ ਬਾਜੀ ਕੈਂਸਲ ਹੋ ਗਈ। ਪਤਾ ਨਹੀਂ ਕੀ ਚੱਕਰ ਹੋਇਆ ਕੀ ਨਹੀਂ। ਬਾਜ਼ੀਆਂ ਜਦੋਂ Kabootar ਛੱਡੀਏ, ਜਦੋਂ Kabootar ਟਾਈਮ ਤੇ ਹੁੰਦਾ, ਆਪਣੇ ਬੱਤਰ 'ਚ ਹੁੰਦਾ, ਉਦੋਂ ਬਾਜੀ ਕੈਂਸਲ ਹੋ ਜਾਂਦੀ ਆ। ਆ ਬੜੀ ਸੋਹਣੀ ਆਹ ਬਾਜੀ ਛੱਡਨੇ ਸੀ ਆਪਾਂ ਦੋਨੇ ਹੀ, ਤੇ ਬਾਜੀ ਕੈਂਸਲ ਹੋ ਗਈ। ਲੋ ਜੀ ਬਾਬਿਓ, 5 ਵਜ ਚੱਲੇ ਆ ਤੇ ਵੱਜੇ ਹੀ ਗਏ 5 ਹਨਾ। ਆ ਦੋ ਉੜਦੀਆਂ ਤੇ ਜ਼ੋਰ ਲਵਾਈ ਜਾਂਦੀਆਂ ਅੱਜ। ਧੁੱਪ ਵੀ ਥੋੜਾ ਕੁ ਚਿਰ ਹੀ ਚੜੀ ਐਵੇਂ ਘੰਟਾ ਖੰਡ ਹੀ। ਆਇਆ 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 ਤੋਏ। ਬੈਠਣਗੀਆਂ ਹੁਣ ਕੋਈ ਗੱਲ ਨਹੀਂ, ਤੇ ਜ਼ੋਰ ਹੀ ਬਹੁਤ ਲੱਗ ਗਈ। ਚਲੋ ਹੁਣ ਛੱਡਣੀ ਵੀ ਹੈ ਨਹੀਂ ਹਨਾ, 24 ਦੀ ਬਾਜੀ ਤਾਂ ਕੈਂਸਲ ਹੋ ਗਈ ਆ। ਮੈਨੂੰ ਇਹ ਸੀ, ਮੈਂ ਕਿਹਾ ਚੱਲ ਕੱਲ੍ਹ ਤਾਂ ਹੀ ਗਰਮ ਕੀਤੇ ਸੀ ਮੈਂ Kabootar ਇਹ, ਵੀ ਚਲੋ ਟਾਈਮ ਵਧੀਆ ਕਰ ਜਾਣਗੇ ਘਰੇ ਹਨਾ। ਆ ਉਹਦੇ ਨਾਲ ਹੀ ਆ ਦੇਖ ਲਓ, ਮੈਂ 8:30 ਵਜੇ ਮੀਂਹ ਹਟਿਆ ਤਾਂ ਉਦੋਂ ਮੈਂ ਛੱਡ ਦਿੱਤੀ ਸੀ ਹਨਾ, ਕਣੀਆਂ ਜਿਹੀਆਂ ਪੈਂਦੀਆਂ ਸੀ ਮਾੜੀਆਂ ਜਿਹੀਆਂ, ਫਿਰ ਮੈਂ ਛੱਡ ਦਿੱਤੀ ਸੀ ਬਾਅਦ ਚੋਂ। 8:30 9 ਦਾ ਟਾਈਮ ਹੋਊਗਾ ਹੱਦ, ਇੰਨੀ ਕੁ ਗੇੜ ਜੀ ਤੋਂ 5 ਵੱਜ ਗਿਆ, ਹਜੇ ਵੀ ਫਾਹੇ ਵੜਦੀਆਂ ਫਿਰਦੀਆਂ ਇਹ। ਇਹਨਾਂ ਨੂੰ ਕੀ ਹੋ ਗਿਆ, ਬਾਹਲੀਆਂ ਤੇਜ਼ ਹੋ ਗਈਆਂ। ਸ਼ੇਰ ਆ ਗਿਆ, ਸ਼ੇਰ ਆ ਗਿਆ, ਗੱਲ ਤਾਂ ਨਹੀਂ ਬਣ ਗਈ? ਅੱਛਾ, ਤੋਤਾ ਤੇਜ਼ ਹੋਇਆ ਤਾਂ ਡਰ ਗਈਆਂ ਵਿਚਾਰੀਆਂ। ਉਹ ਗਈਆਂ ਮਿੰਟ 'ਚ ਹੀ ਚੱਕਰੀ ਮਾਰ ਕੇ, ਮਸਾਂ ਮਸਾਂ ਥੱਲੇ ਆਈਆਂ ਸੀ। ਆਇਆ ਆਇਆ। ਉਹ ਨਾ ਪੁੱਤ, ਇਦਾਂ ਨਾ ਕਰ, ਤਾਂ ਰਾਤ ਪਾਉਣਗੀਆਂ ਤੇ ਕੰਮ ਖਰਾਬ ਹੋਊ। ਉਹ ਵੀ ਜ਼ੋਰ ਬਾਹਲਾ ਵੀ ਚਰਬੀ ਨਹੀਂ ਚਾ ਇਹਨਾਂ ਦੀ ਆਪਾਂ ਗੱਲ ਨਹੀਂ। ਤੇ ਮੋਟੇ ਨੂੰ ਪਾਣੀ ਪਿਲਾ ਦਈਏ ਹਨਾ। ਪਾਣੀ ਪਾਣੀ ਪਾਣੀ। ਮੋਟੇ ਆ ਜਾ ਬਈ, ਪਾਣੀ ਪੀ ਤੂੰ ਪਹਿਲਾਂ। ਇਹ 4:30 ਬੈਠਾ, ਅੱਧਾ ਘੰਟਾ ਹੋ ਗਿਆ ਇਹਨੂੰ ਬੈਠੇ ਨੂੰ। ਲੈ ਚੁਸਕੀ ਲਾ ਪਹਿਲਾਂ। ਉਹ ਬਸ ਬਸ, ਰੁਕ ਜਾ। ਲੈ, ਬਸ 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 ਬਸ, ਖੜ ਜਾ ਹੁਣ 2 ਮਿੰਟ ਰੁਕ ਲਾ, ਠਹਿਰ ਕੇ ਪੀਵੀਂ।
ਉਹਨਾਂ ਨੇ ਜੇ ਬਾਬੇ ਪੀ ਲਿਆ ਤੇ ਉਹਨਾਂ ਨੂੰ ਬਦਾਮ ਪਾ ਦਈਏ ਆਪਾਂ, ਤੇ ਇਹਨੂੰ ਠਹਿਰ ਕੇ ਇੱਕ ਵਾਰੀ ਪਾਣੀ ਥੋੜਾ ਜਿਹਾ ਹੋਰ ਪਿਲਾਵਾਂਗੇ, ਆਪਦਾ ਵਜਨ ਪੂਰਾ ਕਰ ਲਵੇ। ਉਦਾਂ ਤਾਂ ਹੋ ਗਿਆ ਵੀ ਮੱਚ ਗਿਆ ਇਹ Kabootar ਪੂਰਾ, ਇਹਦੇ ਦਾਣੇ ਸੀਗੇ ਐਨ ਸਹੀ ਹੋ ਗਿਆ, ਗੋਲ ਪਿਆ ਪੂਰਾ। ਤੇ ਆਹ ਡੱਬਾ ਹੁਣ ਅੱਜ ਵੀ ਮੇਰੇ ਨਾਲ 3:30 ਖਰੇ 4:30 ਪਤਾ ਨੀ ਕਿੰਨੇ ਵਜੇ ਬੈਠਾ ਨਾ ਆਹ ਡੱਬਾ, ਇਹ ਹੈਗਾ ਵੀ ਇਦਾਂ ਦਾ ਹੀ ਆ ਥੱਲਿਓ। ਉੱਥੇ ਵੀ ਇੰਨੇ ਵਜੇ ਹੀ ਬਹਿ ਗਿਆ, ਸਮਝ ਨਹੀਂ ਆਈ ਮੈਨੂੰ। ਹੁਣ ਵੀ ਬਹਿ ਕੇ ਦਾਣੇ ਨੂੰ ਮੂੰਹ ਕਰਦਾ ਵੀ ਦਾਣਾ ਖਾਣਾ। ਇਹ ਆਪਾਂ ਦੇਖਦੇ ਹਾਂ, ਇਹਨੂੰ ਮਲੱਪਾਂ ਦੀ ਗੋਲੀ ਲਾਉਂਦੇ ਇੱਕ ਵਾਰੀ ਸਵੇਰੇ, ਸ਼ਾਇਦ ਮਲਾਪੀ ਨਾ ਹੋਣ ਹਨਾ, ਹੋਰ ਹੀ ਨਾ ਗੇਮ ਨਿਕਲ ਜਾਵੇ। ਕੋਈ Kabootar ਬਹਿਣ ਵਾਲਾ ਹੀ ਨਹੀਂ ਘਰੇ ਹੀ ਚਾ। ਹੁਣ 4:30, 4, 4:30, ਪਤਾ ਨਹੀਂ 3:30 ਕਿੰਨੇ ਵਜੇ ਬੈਠਾ ਨਾ, ਮੈਨੂੰ ਪਤਾ ਨਹੀਂ। ਮੈਂ ਵੀਡੀਓ 'ਚ ਪਹਿਲਾਂ ਲਿਆ ਹੋਇਆ ਨਾ ਵੀ ਕਿੰਨੇ ਵਜੇ ਬੈਠਾ, ਉਹ ਦੇਖ ਲਿਓ।
ਜਿਸ ਵਿੱਚ ਭਾਈ ਜਗਜੀਤ ਸਿੰਘ ਫਲਾਈ ਵਾਲੇ ਕੀਰਤਨੀ ਜਥਾ ਪਹੁੰਚ ਰਿਹਾ ਹੈ। ਉਪਰੰਤ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਕਥਾਵਾਚਕ ਲੁਧਿਆਣੇ ਵਾਲੇ ਉਹ ਵੀ ਪਹੁੰਚ ਰਹੇ ਹਨ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਾਧ ਸੰਗਤਾਂ ਆਏ ਹੋਏ ਜਥਿਆਂ ਪਾਸੋਂ ਗੁਰੂ ਮਹਾਰਾਜ ਸ਼ਬਦ ਕੀਰਤਨ ਕਥਾ ਵਿਚਾਰਾ ਸਰਵਣ ਕਰਨ ਲਈ ਵੱਧ ਤੋਂ ਵੱਧ ਸਾਧ ਸੰਗਤਾਂ ਗੁਰਦੁਆਰਾ ਭਗਤ ਰਵਿਦਾਸ ਮਹਾਰਾਜ ਪਹੁੰਚਣ ਦੀ ਕਿਰਪਾਲਤਾ ਕਰਨ। ਤੇ ਪ੍ਰਬੰਧਕਾਂ ਵੱਲੋਂ ਬੇਨਤੀ ਹੈ ਕਿ ਇਸ ਟਾਈਮ ਗੁਰਦੁਆਰਾ ਸਾਹਿਬ ਵਿਖੇ ਗੁਰੂ ਕੇ ਲੰਗਰ ਚੱਲ ਰਹੇ ਹਨ ਤੇ ਸੰਗਤਾਂ ਜਾ ਕੇ ਭਾਈ ਗੁਰੂ ਕੇ ਲੰਗਰ ਛਕ ਲੈਣ। ਦੂਸਰੀ ਬੇਨਤੀ ਹੈ
ਹਜੇ ਨਹੀਂ ਬਾਬੇ ਉਹ ਬਹਿੰਦੀਆਂ ਤੇ ਸ਼ਾਮਾਂ ਨੂੰ ਹੀ ਬੈਠੂਗੀਆਂ ਅੱਜ।
ਕਿ ਅੱਜ ਪਿੰਡ ਡੁਮੇਲੀ ਵਿਖੇ।
ਸ਼ਾਮਾਂ ਤਾਂ ਪੈ ਗਈਆਂ, ਮਤਲਬ ਰਾਤ ਨੂੰ। ਬਾਬੇ ਟਾਈਮ ਹੋ ਗਿਆ 5:30 ਵਜੇ ਦਾ ਤੇ ਆਹ ਫਿਰਦੀਆਂ ਦੋਨੇ ਕਬੂਤਰੀਆਂ ਤੇ ਨਿਆਣੇ ਵੀ ਆ ਗਏ ਖੇਡਣ।
ਚਾਚੂ ਜੀ।
ਹਾਂਜੀ।
ਚਲੋ, ਹੱਥ ਫੜੋ।
ਚਲੋ।
ਚਲੋ, ਬੰਦ ਕਰੋ ਇਹਨੂੰ।
ਮੈਮ ਕਿੱਦਾਂ ਓਏ?
ਬੋਲਦਾ ਨਹੀਂ।
ਤੇ ਇਹ ਆ ਇਹਦੀ ਮਾਸੀ, ਮਾਮੇ ਦਾ ਮੁੰਡਾ। ਮਾਮੇ ਦਾ ਮੁੰਡਾ ਤੇਰਾ ਹੈ? ਤੇਰੇ ਮਾਮੇ ਦਾ ਮੁੰਡਾ, ਕੀ ਨਾਂ ਇਹਦਾ? ਬ੍ਰਹਮਜੋਤ। ਬ੍ਰਹਮਜੋਤ ਆ। ਚਲੋ ਬਾਬੇ, ਆ ਉੱਡੀ ਜਾਂਦੀਆਂ ਦੋਨੇ ਹੀ ਤੇ ਇਹ ਨੱਚਦੀਆਂ ਫਿਰਦੀਆਂ। ਬਾਜੀ ਵਧੀਆ ਦਿਖਾ ਦੇਣੀ ਸੀ ਇਹਨਾਂ ਨੇ। ਚਲੋ ਕੋਈ ਗੱਲ ਨਹੀਂ, ਜੋ ਰੱਬ ਨੂੰ ਮਨਜ਼ੂਰ ਆ ਉਹੀ ਸਹੀ। ਆਇਓ ਫੇ। ਬਾਬੇ 6 ਵਜੇ ਚੱਲਿਆ ਤੇ ਇੱਕ ਬਹਿ ਗਈ ਆ ਤੇ ਦੂਜੀ ਵੀ ਬਹਿ ਚੱਲੀ ਆ। ਲੋ ਚੱਕੋ ਵੀ ਪੂਰੇ 6 ਵਜੇ। ਲਓ ਬਾਬੇ, ਆ ਬੈਠੀ ਇੱਕ ਮਾਦੀ ਤੇ ਇੱਕ ਮਾਦੀ ਆਪਣੀ ਆ ਬੈਠੀ। ਐਨ ਓਕੇ ਆ ਇਹ, ਕੋਈ ਫਰਕ ਨਹੀਂ ਇਹਨਾਂ ਨੂੰ, ਭਾਵੇਂ ਘੰਟਾ 2 ਘੰਟੇ ਹੋਰ ਡਾ ਲੈਂਦੇ। ਆਵੇ ਬਾਜਾਂ ਮਾਰ ਮਾਰ ਲਾਏ ਇਹ। ਉਹ ਬਾਬੇ ਜਿਹੜੇ ਆਪਣੇ 3 ਵਜੇ ਆਪਣਾ ਡੱਬਾ ਬੈਠਾ ਸੀਗਾ, ਠੀਕ ਆ, ਤੇ ਉਹ ਸਭ ਮੋਟਾ 4:30 ਬੈਠਾ ਸੀ ਤੇ ਆ ਵੀ 3 ਵਜੇ ਇਹ ਬੈਠਾ। ਬਸ ਉਹਦੇ ਵੀ ਮਗਰ ਅੱਗਲ ਮਗਰ ਹੀ ਬੈਠੇ ਇਹ ਦੋਨੇ ਹੀ ਡੱਬਾ ਤੇ ਆ। ਤੇ ਇਹਨਾਂ ਨੇ ਪਾਣੀ ਖਿੱਚ ਲਿਆ ਆਪਣਾ ਆਪਣਾ, ਐਨ ਪਾਣੀ ਖਿੱਚ ਕੇ ਸਾਫ਼ ਹੋ ਗਏ ਆ। ਹੁਣ ਇਹਨਾਂ ਨੂੰ ਬਦਾਮ ਪਾ ਦਈਏ। ਤੇ ਆਹ ਤਾਂ ਕਬੂਤਰੀਆਂ ਹਜੇ ਹੁਣ ਥੋੜਾ ਚਿਰ ਹੀ ਹੋਇਆ ਬੈਠੀਆਂ ਨੂੰ ਹਨਾ, ਹਜੇ ਪਾਣੀ ਪਿਲਾਉਣਾ ਇਹਨਾਂ ਨੂੰ ਤੇ ਉਦੋਂ ਬਾਅਦ।
ਪਾਣੀ ਬਹੁਤ ਜਲਦੀ ਖਿੱਚਿਆ, ਮਿੰਟੋ ਮਿੰਟ ਹੀ ਤੋਰ ਗਏ ਹੁਣ, ਕਿਉਂਕਿ ਭੁੱਖ ਲੱਗੀ ਆ ਨਾ, ਇਸ ਕਰਕੇ। ਕਈ ਵੇਲੇ ਨਾ ਜਿੱਦਾਂ ਮੈਸੇਜ ਤੁਸੀਂ ਕਰਦੇ ਆ, ਮੇਰੇ ਤੋਂ ਨਹੀਂ ਹਨਾ ਦੇਖਿਆ, ਕਮੈਂਟ ਕਰਦੇ ਆ ਤੁਸੀਂ, ਜੇ ਨਹੀਂ ਵੀ ਪੜ੍ਹਿਆ ਹੁੰਦਾ, ਆਪਾਂ ਗਰੁੱਪ ਇਸੇ ਕਰਕੇ ਬਣਾਇਆ, ਗਰੁੱਪ 'ਚ ਮੈਸੇਜ ਕਰ ਦਿਆ ਕਰੋ, ਠੀਕ ਹੈ। ਤੇ ਉਹ ਗਰੁੱਪ 'ਚ ਫਿਰ ਪਤਾ ਲੱਗ ਜਾਂਦਾ ਮੈਨੂੰ। ਕਮੈਂਟ ਕਈ ਵੇਲੇ ਮੈਂ ਵੀਡੀਓ ਜਦੋਂ ਦਾ ਦੇਖਦਾ ਹੁੰਦਾ ਆਪ ਵੀ, ਠੀਕ ਆ, ਉਹ ਬਸ ਬਸ ਬਸ, ਤੇ ਉਦੋਂ ਦਾ ਪਤਾ ਲੱਗ ਜਾਂਦਾ ਹਨਾ, ਜਦੋਂ ਵੀਡੀਓ ਨਹੀਂ ਦੇਖੀ। ਪਰਾਂ ਉਹ ਐਦਾਂ ਚੁਸਕੀਆਂ ਲਵਾਉਣੀਆਂ ਵਾ। ਉਹ ਰੁਕ ਜਾ, ਬਸ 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 ਬਸ, ਰੁਕ ਲਓ। ਹੁਣ ਠਹਿਰ ਕੇ ਪਿਲਾਵਾਂਗੇ ਇਹਨਾਂ ਨੂੰ, 2 ਮਿੰਟ ਰੁਕ ਕੇ। ਪਹਿਲਾਂ ਆਪਣਾ ਪਾਣੀ ਜਿਹਾ ਸੈੱਟ ਕਰ ਲੈਣਾ। ਹਾਂ, ਇੱਕ ਯਕਦਮ ਨਹੀਂ ਪਾਣੀ ਪਿਲਾਉਣਾ। ਜਦੋਂ ਆਪਾਂ ਇੱਕ ਯਕਦਮ ਪਾਣੀ ਪਿਲਾਤਾ, ਉਹ ਰੋਕ ਜੂਗੀਆਂ, ਪਾਣੀ ਨਹੀਂ ਖਿੱਚਣਾ ਉਹਨਾਂ ਨੇ। ਐਦਾਂ ਚੁਸਕੀਆਂ ਲਵਾਈਆਂ, ਮਾੜਾ ਜਿਹਾ ਪਾਣੀ ਤੋਰੂਗੀਆਂ, ਫੇਰ ਇਹਨਾਂ ਨੂੰ ਰਜਮਾ ਪਿਲਾ ਦਾਂਗੇ ਠਹਿਰ ਕੇ, ਹਨਾ। ਆਹ ਤਾਂ ਬਿਲਕੁਲ ਸਹੀ ਹੈ ਕਬੂਤਰੀਆਂ। ਇਹ ਬਾਹਰ ਬਾਬੇ ਲੋ ਪਊਗੀ, ਛੱਡ ਹੋਣੀਆਂ। ਹੁਣ ਇਹਨਾਂ ਦੇ ਹਾਲਾਤ ਦੇਖ ਲਏ ਮੈਂ, ਤੇ ਕੋਈ ਗੱਲ ਗਰਮ ਵੀ ਕਰ ਬੈਠੇ ਆ, ਤੇ ਇਹ ਤਾਂ ਬਹਿਣੀਆਂ ਹੀ ਨਹੀਂ ਬਾਹਰ ਇਸ ਹਿਸਾਬ ਨਾਲ। ਉਹ ਦੁੱਧ ਕਮਾਲ ਦੀ ਚੀਜ਼ ਆ ਬਾਬੇ, ਉਹ ਦੇ ਕੇ ਦੇਖਿਓ ਕਿਤੇ ਕਬੂਤਰਾਂ ਨੂੰ, ਸਵਾਦ ਵਧਣਗੀਆਂ ਪੂਰਾ। ਕਬੂਤਰ ਜਾਨ 'ਚ ਹੋਊਗਾ, ਦਿਨ ਵੀ ਪੂਰਾ ਲਾਊਗੇ। ਆਹ ਦਿਨਾਂ ਦੇ ਵਿੱਚ ਆਪਾਂ ਕਹਿੰਦੇ ਆ ਚਲੋ ਠੰਡਾ, ਪਰ ਜਿਹੜੇ ਕਬੂਤਰ ਇੱਥੇ ਕੁੱਦੇ ਬਣਾ ਜਾਂਦੇ ਨਾ ਆਪਣੇ, ਜਿੱਦਾਂ ਪਰ ਚੱਲ ਚੱਲ ਕੇ ਮਸਲ ਬਣ ਜਾਂਦੇ ਆ, ਉਹ ਕਬੂਤਰ ਬਹਿੰਦੇ ਨਹੀਂ। ਹੁਣ ਲੋ ਪਵੇ ਤਾਂ ਇਹਨਾਂ ਨੂੰ ਛੱਡ ਹੋਣੀ ਆ। ਜੇ ਆਪਾਂ ਕੋ ਆਹ ਦਿਨਾਂ 'ਚ ਦੂਸਰ ਪੈਣੀ ਆ, ਇਹ ਢੰਗ ਹੀ ਨਹੀਂ ਚੜ੍ਹਦੀਆਂ। ਘਰੇ ਹੀ ਇਹ ਕਿੰਨਾ ਟਾਈਮ ਕਰ ਜਾਂਦੀਆਂ ਤੇ ਬਾਹਰ ਕਿੱਥੇ ਬਹਿਣੀਆਂ, ਹਨਾ। ਬਾਬੇ 10-15 ਮਿੰਟ ਹੋ ਗਏ ਚੁਸਕੀਆਂ ਲਵਾਈਆਂ ਨੂੰ, ਹੁਣ ਰਜਮਾ ਪਿਲਾ ਦਈਏ ਇਹਨਾਂ ਨੂੰ। ਪਾਣੀ ਪੀ ਲਓ ਜਿੰਨਾ ਪੀਣਾ ਹੁਣ, ਪੀ ਲਓ ਰਜਮਾ ਪਾਣੀ। ਬਸ ਚਲੋ ਜਾਓ, ਕਰੋ ਨਜ਼ਾਰੇ ਲਓ। ਹੁਣ ਇਹਨਾਂ ਨੂੰ ਪਹਿਲਾਂ ਚੁਸਕੀਆਂ ਲਗਾਈਆਂ ਸੀ ਤੇ ਉਹ ਸੈੱਟ ਹੋ ਗਈਆਂ ਹੁਣ, ਤੇ ਹੁਣ ਰਜਮਾ ਪਾਣੀ ਦੇ ਦਿੱਤਾ। ਹੁਣ ਜਦੋਂ ਇਹ ਪਾਣੀ ਖਿੱਚ ਜੂਗੀਆਂ ਤੇ ਇਹਨਾਂ ਨੂੰ ਗਿਰੀਆਂ ਪਾ ਦੂੰਗਾ। ਇਹਨਾਂ ਨੇ ਵੱਧ ਤੋਂ ਵੱਧ ਅੱਧੇ ਘੰਟੇ, ਘੰਟੇ 'ਚ ਪਾਣੀ ਖਿੱਚ ਜਾਣਾ, ਅੱਧੇ ਕੁ ਘੰਟੇ 'ਚ ਬਸ ਪਾਣੀ ਸਾਰੇ ਖਿੱਚ ਜਾਣਾ ਇਹਨਾਂ ਨੇ। ਤੇ ਉਹਨਾਂ ਨੂੰ ਪਾਤੇ ਸੀ ਗਿਰੀਆਂ, ਹੁਣ ਉਹਨਾਂ ਨੂੰ ਕਣਕ ਭਿੱਜੀ ਪਈ, ਥੋੜ੍ਹੀ ਕਣਕ ਪਾ ਦਿੰਦੇ। ਉੱਦਾਂ ਤਾਂ ਹੁਣ ਸੁੱਕੀ ਵੀ ਪਾ ਸਕਦੇ ਆ ਦਿਨਾਂ 'ਚ। ਚਲੋ ਮੈਂ ਭੇਈ ਸੀ, ਹੁਣ ਸਿੱਟਣੀ ਕਾਹਨੂੰ ਆ ਨਾ, ਮਾੜੀ ਜਿਹੀ ਸੁਕਾ ਲੈਂਦਾ ਉਹਨਾਂ ਨੂੰ। ਸੁਕਾ ਕੇ ਕਣਕ ਨੂੰ, ਉਹ ਕੌਲੀ 'ਚ ਭਿੱਜੀ ਪਈ, ਸੁਕਾ ਕੇ ਫੇਰ ਪਾਉਂਗਾ, ਹਲਕੀ ਜਿਹੀ ਸੁਕਾ ਕੇ, ਕਿਉਂਕਿ ਮੌਸਮ ਹੁਣ ਦੂਜਾ ਹੀ ਆ, ਹਨਾ। ਤੇ ਆਇਓ ਫਿਰ ਬਾਬਿਓ, ਦਈਏ ਇਹਨਾਂ ਨੂੰ। ਹੁਣ ਦੁੱਧ ਬਣਾਉਣਾ ਪੈਣਾ। ਅੱਜ ਤਾਂ ਦੇਣਾ ਨਹੀਂ ਸੀ ਮੈਂ, ਪਰ ਜ਼ੋਰ ਬਹੁਤ ਲਾਇਆ ਕਬੂਤਰਾਂ ਨੇ, ਅੱਜ ਦੇਣਾ ਪੈਣਾ ਇਹਨਾਂ ਨੂੰ ਦੁੱਧ ਜਿਹਾ ਬਣਾ ਕੇ। ਇਹਨਾਂ ਨੂੰ ਬਾਬੇ ਦਾਣੇ ਦੂਣੇ ਸਾਰਿਆਂ ਨੂੰ ਪਾ ਦਿੱਤੇ ਆ, ਤੇ ਆਹ ਚਿੜੀਆਂ ਚੁੜੀਆਂ ਨੂੰ ਵੀ ਹੋ ਗਿਆ ਐਨ ਰੈਡੀ, ਹਨਾ। ਤੇ ਆਹ ਜੋੜਾ ਜਿਹੜਾ ਲਾਇਆ, ਇਹਨੂੰ ਵੀ ਮੈਂ ਦਾਣੇ ਥੱਲੇ ਹੀ ਪਾਤੇ ਸੀ ਉਹਦੇ ਥੋੜ੍ਹੇ ਜਿਹੇ, ਮੈਂ ਕਿਹਾ ਖਾਣੇ ਖਾ ਲੂਗੇ। ਟਰੇ ਉਧਰ ਵਿਹਲੀ ਨਹੀਂ ਸੀ ਹੈਗੀ। ਬਾਕੀ ਟਰੇਆਂ ਧੋਣਾ ਮੈਂ, ਟਰੇਆਂ ਹੈਗੀਆਂ ਆਪਣੇ ਕੋਲ, ਧੋ ਕੇ ਰੱਖਦੇ ਆ, ਟਰੇ 'ਚ ਪਾਇਆ ਕਰਾਂਗੇ। ਕਬੂਤਰੀਆਂ ਨੂੰ ਵੀ ਰੱਖਣੀ ਆ ਉਧਰ ਟਰੇ ਇੱਕ, ਆਹ ਪਈਆਂ ਧੋਣ ਵਾਲੀਆਂ, ਮੈਂ ਧੋਣਾ, ਟਰੇਆਂ ਤਿੰਨ ਚਾਰ ਪਈਆਂ ਆ। ਉੱਤੇ ਵੀ ਦਾਣੇ ਦੂਣੇ ਪਾ ਕੇ ਸਾਰਿਆਂ ਨੂੰ ਐਨ ਵਿਹਲੇ ਹੋ ਗਏ, ਹਨਾ। ਅੱਜ ਨੁਕਤਾ ਨਹੀਂ ਬਾਬੇ, ਤੁਹਾਡੇ ਸਾਹਮਣੇ ਕਬੂਤਰ ਉੱਡਦੇ ਸੀ। ਤੇ ਅੱਜ ਦੇ ਨੁਕਤੇ ਦੀ ਵੀਡੀਓ ਅਲੱਗ ਬਣਾ ਦਿਆ ਕਰੂੰਗਾ, ਜਿੱਦਾਂ ਉਦਣ ਬਣਾਈ ਸੀ ਨਾ, ਉਹਦੇ ਵਿੱਚ ਫਿਰ ਆਪਾਂ ਵਲੌਗ ਨਹੀਂ, ਇਕੱਲੀ ਨੁਕਤੇ ਦੀ ਪਾਇਆ ਕਰਾਂਗੇ ਉਦਣ। ਤੇ ਜਿਹੜਾ ਦੁੱਧ ਮੈਂ ਤੁਹਾਨੂੰ ਦੱਸਿਆ ਸੀ ਬਾਬੇ, ਬਹੁਤ ਘੈਂਟ ਚੀਜ਼ ਆ ਇਹ, ਪਾਉਂਗੇ ਤੇ ਇੱਕ ਵਾਰੀ ਦੇ ਕੇ ਦੇਖਿਓ, ਨਜ਼ਾਰਾ ਦੇਖਿਓ ਹੁੰਦਾ, ਠੀਕ ਆ। ਬਾਕੀ ਗਰਮੀਆਂ 'ਚ ਨਾ ਦਿਓ ਇਹ, ਬਸ ਉਦੋਂ ਆਪਾਂ ਦੇ ਸਕਦੇ ਜਦੋਂ ਕਬੂਤਰ ਨੇ ਪੂਰਾ ਜ਼ੋਰ ਲਾਇਆ ਨਾ, ਜਿੱਦਾਂ ਆਪਾਂ ਕੱਲ੍ਹ ਉਡਾਉਣੇ ਨਹੀਂ ਹੈਗੇ, ਅੱਜ ਉੜ ਕੇ ਅੱਜ ਦੇ ਲਓ, ਕੱਲ੍ਹ ਉਡਾਓ ਨਾ, ਪਰਸੋਂ ਉਡਾ ਲਓ, ਕੋਈ ਚੱਕਰ ਨਹੀਂ, ਹਨਾ।
ਇਹਨਾਂ ਨੂੰ ਬਦਾਮ ਬਦੂਮ ਦਾਣੇ ਦੂਣੇ ਪਾ ਤੇ ਕਣਕ ਸੁਕਾ ਕੇ ਮੈਂ ਚਾਰ ਚਾਰ ਪੰਜ ਪੰਜ ਦਾਣੇ ਸੋਇਆਬੀਨ ਦੀ ਦਾਲ ਦੇ ਪਾਤੇ ਸੀ ਆਹ ਵਾਲੀ ਦੇ, ਇੱਕ ਇੱਕ ਦੋ ਛੋਲਿਆਂ ਦੀ ਦਾਲ ਦੇ, ਕਿਉਂਕਿ ਠੰਡਾ ਹੀ ਆ ਮੌਸਮ, ਕੋਈ ਚੱਕਰ ਨਹੀਂ ਹੈ ਨਾ। ਜੇ ਮੂੰਹ ਪੱਟਣਗੇ ਵੀ ਤੇ ਜਲਾਬ ਦਾ ਆਪਾਂ ਲਾਉਣਾ ਹੀ ਹੁੰਦਾ, ਜਲਾਬ ਲਾ ਲਾਂਗੇ, ਕੋਈ ਚੱਕਰ ਨਹੀਂ, ਕਿਉਂਕਿ ਇਹਨਾਂ ਨੂੰ ਤਾਕਤ ਜਾਊਗੀ ਤਾਂ ਹੀ ਆ, ਤਾਕਤ ਤਾਂ ਮਿਲਣੀ ਚਾਹੀਦੀ ਆ। ਹੈਂ ਪੋਟੇ ਫੁੱਲ ਕਰਤੇ ਇੱਕ ਵਾਰੀ ਰਜਾ ਕੇ ਪੂਰੇ ਤੁੰਨੋ ਤੁੰਨ, ਕਿਉਂਕਿ ਕੱਲ੍ਹ ਕਿਹੜਾ ਉਡਾਉਣੇ ਆ ਇਹ ਆਪਾਂ। ਲਓ ਬਾਬਿਓ, ਆਹ ਬਦਾਮ ਥੋੜ੍ਹੇ ਹਨਾ, ਇਹਨਾਂ ਨੂੰ ਵੀ ਮੈਂ 10-15 ਬਦਾਮ ਇਹਨਾਂ ਨੂੰ ਵੀ ਪਾ ਦੇਣਾ। ਇਹ ਉਡਾਏ ਨਹੀਂ ਹਜੇ, ਇੱਕ ਦੋ ਵਾਰੀ ਉਡਾਏ ਆ। ਕੱਢਦਾ ਹੁੰਦਾ ਕਿਤੇ ਕਿਤੇ ਟਾਈਮ ਲੱਗਿਆ ਤੇ ਕੱਢ ਲੈਂਦਾ ਇਹਨਾਂ ਨੂੰ। ਹੁਣ ਕੱਢੂੰਗਾ, ਰੂਟੀਨ ਵਾਈਜ਼ ਕੱਢਾਂਗੇ, ਛੱਡਾਂਗੇ ਇਹਨਾਂ ਨੂੰ ਹਨਾ, ਨਵੇਂ ਕਬੂਤਰਾਂ ਨੂੰ। ਤੇ ਇਹਨਾਂ ਨੂੰ ਮੈਂ 5 7 5 7 8 10 15 ਇਦਾਂ ਜਿੰਨੇ ਵੀ ਬਚੇ, 10 ਵੱਜ ਗਏ, 15 ਵੱਜ ਗਏ, ਉਹ ਪਾ ਦੇਣੇ ਇਹਨਾਂ ਨੂੰ ਬਦਾਮ ਐਂਡ ਤੇ ਭਿੱਜੇ ਹੋਇਆਂ ਚੋਂ। ਆਹ ਪਾਤੇ ਇਹਨਾਂ ਨੂੰ ਹਨਾ, ਖਾ ਲੈਣ। ਪਹਿਲਾਂ ਕਣਕ ਪਾਤੀ ਸੀ, ਹੁਣ ਆਹ ਪਾਤੇ ਆ। ਲੋ ਬਾਬਿਓ, ਰੰਗ ਦਾ ਵੀ ਕੰਮ ਚੱਲੀ ਜਾਂਦਾ, ਰੰਗ ਖਰਾਬ ਵੀ ਬਹੁਤ ਹੋਇਆ ਸੀਗਾ। ਤੇ ਇਹ ਝਾੜੂ ਮਾਰਨਾ ਅਗਲਿਆਂ ਦੇ ਕੋਠੇ ਤੇ ਪੂਰਾ।
ਆਹੋ, ਮੈਂ ਏਦਾਂ ਸੜਦੀ ਉੱਤੋਂ।
ਮੀਂਹ ਮੂੰਹ ਆ ਗਿਆ ਤੇ ਪਰਨਾਲੇ 'ਚ ਨਾ ਫਸ ਜੇ ਕਿ ਨਹੀਂ।
ਉੱਥੇ ਪੌੜੀ ਏਦਾਂ ਲੰਮੀ ਪਾ ਦੂੰਗੀ ਹਨਾ ਓਏ। ਉਹ ਜ਼ਰੂਰ।
ਘੋੜੇ ਕਿੱਦਾਂ ਫੇ ਖਿੱਚੀ ਜਾਣਾ ਕੰਮ ਨੂੰ ਯਾਰ। ਸੱਚ ਨਾਂ ਇਹਦਾ ਮਣੀ ਹੈ ਤੇ ਘੋੜਾ ਘੋੜਾ ਕਹਿੰਦੇ ਆ। ਕਹਿੰਦੇ ਡੈਡੀ ਨੇ ਪਿਆਰ ਨਾਲ ਰੱਖਿਆ ਨਾਂ ਘੋੜਾ ਹੈ, ਪਰ ਫੇਮਸ ਹੋ ਗਿਆ ਹੈ। ਲੋ ਬਾਬਿਓ, ਅੱਧਾ ਪਚੱਧਾ ਪਾਣੀ ਖਿੱਚ ਗਈਆਂ ਕਬੂਤਰੀਆਂ, ਅੱਧਾ ਪਚੱਧਾ ਰਹਿੰਦਾ। ਚਲੋ ਖਿੱਚ ਲੀਆਂ ਤਾਂ ਮੈਂ ਬਦਾਮ ਪਾ ਦੂੰਗਾ ਜਦੋਂ ਪੂਰਾ ਪਾਣੀ ਖਿੱਚ ਗਈਆਂ। ਤੇ ਠੀਕ ਹੈ ਬਾਬਿਓ ਹਨਾ, ਤੇ ਆਹ ਹੀ ਵੀਡੀਓ ਸੀ ਅੱਜ ਏਡੀ ਕੀ, ਤੇ ਬਾਹਲੀ ਵੱਡੀ ਨਹੀਂ ਵੀਡੀਓ ਬਣੀ, ਕਿਉਂਕਿ ਅੱਜ ਕਬੂਤਰਾਂ ਦੇ ਦੁਆਲੇ ਲੱਗੇ ਲੁੱਗੇ ਰਹੇ, ਕਬੂਤਰ ਇੱਦਾਂ ਬਹੀ ਜਾਂਦੇ ਸੀ ਤੇ ਉਹ ਤੁਹਾਨੂੰ ਪਤਾ ਸਾਂਭਣੇ ਸੁੰਭਣੇ ਵੀ ਪੈਂਦੇ ਜਾਂ ਸਾਰਾ ਹੀ ਹਨਾ, ਦੇਖਣਾ ਪੈਂਦਾ ਪਾਣੀ ਧਾਣੀ ਦਾ ਵੀ। ਪਹਿਲਾਂ ਤਾਂ ਕਬੂਤਰੀਆਂ ਉੱਡਦੀਆਂ ਸੀ, ਇੱਕ ਪ੍ਰਾਹੁਣੇ ਜਿਹੇ ਵੱਡੇ ਦੀ ਇਹਦਾ ਸਾਸੂ ਮਾਈ ਆ, ਨਾਲ ਉਹਦਾ ਦੂਜਾ ਗੁਰਬਾਜ ਦੇ ਮਾਮੇ ਦਾ ਮੁੰਡਾ ਹਨਾ, ਤੇ ਉਧਰ ਲੱਗੇ ਲੁੱਗੇ ਰਹੇ। ਤੇ ਠੀਕ ਆ ਬਾਬਿਓ ਹਨਾ, ਮਿਲਦੇ ਆ ਅਗਲੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ।